ਕੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਿਲਕੁਲ ਖਤਮ ਹੋ ਚੁੱਕੀ ਆ? ਕਿਉਂਕਿ ਜੋ ਪੰਜਾਬ ਦੇ ਵਿੱਚ ਇਸ ਵਕਤ ਨੌਜਵਾਨ ਬੇਰੁਜ਼ਗਾਰੀ ਭੱਤਾ ਲੈਂਦੇ ਨੇ, ਉਹਨਾਂ ਦੀ ਗਿਣਤੀ ਸਿਰਫ ਪੰਜਾਬ ਦਾ ਇੱਕ ਇਕਲੌਤਾ ਨੌਜਵਾਨ ਆ। ਜੀ ਹਾਂ, ਬਿਲਕੁਲ, ਤੁਹਾਨੂੰ ਇਹ ਜਿਹੜੀ ਗੱਲ ਜਾਣ ਕੇ ਯਕੀਨ ਨਹੀਂ ਹੋਵੇਗਾ, ਪਰ ਇੱਕ ਮੀਡੀਆ ਅਦਾਰੇ ਦੇ ਵਿੱਚ ਛਪੀ ਰਿਪੋਰਟ ਦੇ ਅਨੁਸਾਰ ਸਰਕਾਰੀ ਅੰਕੜੇ ਦੱਸਦੇ ਨੇ ਕਿ ਇਸ ਵਕਤ ਪੰਜਾਬ ਦੇ ਵਿੱਚ ਇਕਲੌਤਾ ਪੰਜਾਬ ਦਾ ਨਾਗਰਿਕ ਆ ਜਿਹੜਾ ਬੇਰੁਜ਼ਗਾਰੀ ਭੱਤਾ ਲੈਂਦਾ। ਯਾਨੀ ਕਿ ਇੰਜ ਲੱਗਦਾ ਇਸ ਅੰਕੜਿਆਂ ਤੋਂ, ਸਰਕਾਰੀ ਅੰਕੜਿਆਂ ਤੋਂ, ਤਾਂ ਪੰਜਾਬ ਦੇ ਵਿੱਚ ਕੋਈ ਵੀ ਨੌਜਵਾਨ ਇਸ ਵਕਤ ਬੇਰੁਜ਼ਗਾਰ ਨਹੀਂ ਹੈ, ਸਾਰੇ ਰੁਜ਼ਗਾਰ ਲੈ ਚੁੱਕੇ ਨੇ, ਕੋਈ ਪ੍ਰਾਈਵੇਟ ਕੰਮ ਕਰ ਰਿਹਾ ਜਾਂ ਫਿਰ ਕੋਈ ਸਰਕਾਰੀ ਕੰਮ ਕਰ ਰਿਹਾ। ਪਰ ਅੰਮ੍ਰਿਤਸਰ ਜ਼ਿਲ੍ਹੇ ਦਾ ਲਾਲ ਬਹਾਦਰ ਸ਼ਾਸਤਰੀ ਪੰਜਾਬ ਦਾ ਇਕਲੌਤਾ ਬੇਰੁਜ਼ਗਾਰ ਨੌਜਵਾਨ ਹੈ ਜਿਸ ਨੂੰ ਸਰਕਾਰੀ ਖਜ਼ਾਨੇ ਦੇ ਵਿੱਚੋਂ ਬੇਕਾਰੀ ਭੱਤਾ ਮਿਲਦਾ। ਕੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਹੋਈ ਆ? ਬੇਕਾਰੀ ਭੱਤਾ ਲੈਣ ਵਾਲੇ ਅੰਕੜਿਆਂ ਦੇ ਉੱਪਰ ਇਹ ਵੱਡਾ ਜਿਹੜਾ ਸਵਾਲ ਆ, ਇਸ ਤਰੀਕੇ ਸੱਚ ਜਾਪਦਾ। ਜਿਹੜਾ ਲਾਲ ਬਹਾਦਰ ਸ਼ਾਸਤਰੀ ਆ, 150 ਰੁਪਏ ਪ੍ਰਤੀ ਮਹੀਨਾ ਬੇਕਾਰੀ ਭੱਤਾ ਉਸ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਜ਼ਿਲ੍ਹਾ ਮੋਗਾ ਦੇ ਪਿੰਡ ਡਗਰੂ ਦਾ ਨੌਜਵਾਨ ਸੰਦੀਪ ਸਿੰਘ ਬੇਕਾਰੀ ਭੱਤਾ ਲੈ ਰਿਹਾ ਸੀ, ਪਰ 5 ਸਾਲ ਪਹਿਲਾਂ ਉਸ ਦਾ ਪਤਾ ਲੱਗਿਆ ਕਿ ਨਿਯਮਾਂ ਦੀ ਪੂਰਤੀ ਨਹੀਂ ਕਰਦਾ, ਜਿਸ ਕਾਰਨ ਉਸ ਦਾ ਬੇਕਾਰੀ ਭੱਤਾ ਫੌਰੀ ਤੌਰ ਤੇ ਬੰਦ ਕਰ ਦਿੱਤਾ ਗਿਆ। ਦਰਅਸਲ ਕੈਪਟਨ ਅਮਰਿੰਦਰ ਸਿੰਘ ਦੀ ਹਕੂਮਤ ਵੇਲੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਬੇਰੁਜ਼ਗਾਰੀ ਭੱਤੇ ਦੀ ਜਿਹੜੀ ਰਾਸ਼ੀ ਆ 150 ਰੁਪਏ ਤੋਂ ਵਧਾ ਕੇ 2500 ਰੁਪਏ ਕੀਤੀ ਜਾਵੇਗੀ, ਪਰ ਨਾ ਭੱਤੇ ਦੀ ਰਾਸ਼ੀ ਵਧੀ, ਨਾ ਹੀ ਉਹਨਾਂ ਦੇ ਵਿੱਚ ਭੱਤਾ ਲੈਣ ਵਾਲਿਆਂ ਦੀ ਗਿਣਤੀ ਵਧੀ। ਕਾਂਗਰਸ ਸਰਕਾਰ ਨੇ ਘਰ ਘਰ ਰੁਜ਼ਗਾਰ ਦੀ ਜਿਹੜੀ ਗੂੰਜ ਪਾਈ। ਪੰਜਾਬ ਦੇ ਰੁਜ਼ਗਾਰ ਦਫ਼ਤਰਾਂ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ 1.25 ਲੱਖ ਬੇਰੁਜ਼ਗਾਰ ਹਨ, ਪਰ ਬੇਕਾਰੀ ਭੱਤਾ ਲੈਣ ਵਾਲਾ ਕੋਈ ਵੀ ਯੋਗ ਨਹੀਂ ਹੈ। ਪੰਜਾਬ ਸਰਕਾਰ ਨੇ 11 ਜਨਵਰੀ 1979 ਨੂੰ ਨੇਮ ਬਣਾਏ ਸੀ, ਨਿਯਮ ਬਣਾਏ ਸੀ, ਜਿਨ੍ਹਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਸੋਧ ਕਰਨ ਦੀ ਜਿਹੜੀ ਲੋੜ ਆ ਉਹ ਨਹੀਂ ਸਮਝੀ। ਤਾਂ ਤੁਸੀਂ ਦੇਖੋ ਕਿ 11 ਜਿਹੜਾ ਜਨਵਰੀ 1979 ਨੂੰ ਜਿਹੜੇ ਬੇਕਾਰੀ ਭੱਤੇ ਦੇ, ਬੇਰੁਜ਼ਗਾਰੀ ਭੱਤੇ ਦੇ ਕਾਨੂੰਨ ਬਣੇ ਸੀ, ਉਸ ਤੋਂ ਅੱਜ ਤੱਕ ਸੋਧ ਨਹੀਂ ਹੋਈ। ਜਾਣੀ ਕਿ ਦੇਖੋ ਕਿ ਤਕਰੀਬਨ ਤਕਰੀਬਨ 21 ਸਾਲ ਉਹ ਤੇ 25 ਸਾਲ ਇਹ, ਕਿ ਤਕਰੀਬਨ ਤਕਰੀਬਨ 46 ਸਾਲਾਂ ਬਾਅਦ ਵੀ ਕਿਸੇ ਵੀ ਤਰੀਕੇ ਦੀ ਇਹ ਜ਼ਰੂਰਤ ਨਹੀਂ ਸਮਝੀ ਕਿ ਜਿਹੜਾ ਮਹਿੰਗਾਈ ਹੋ ਚੁੱਕੀ ਆ, ਬੇਰੁਜ਼ਗਾਰੀ ਭੱਤੇ ਦੇ ਜਿਹੜੇ ਕਾਨੂੰਨ ਨੇ ਇਸ ਦੇ ਵਿੱਚ ਵਾਧਾ ਕਿਸੇ ਦਾ ਤਰੀਕੇ ਦਾ ਕਰਨ ਦੀ ਲੋੜ ਆ। ਤਾਂ ਦਰਅਸਲ ਪੁਰਾਣੇ ਨਿਯਮਾਂ ਅਨੁਸਾਰ ਬੇਕਾਰੀ ਭੱਤਾ ਉਹੀ ਵਿਅਕਤੀ ਲੈ ਸਕਦਾ ਜੋ ਪਿਛਲੇ 3 ਸਾਲ ਤੋਂ ਰੁਜ਼ਗਾਰ ਦਫ਼ਤਰ ਦੇ ਵਿੱਚ ਇਸ ਤਰੀਕੇ ਰਜਿਸਟਰਡ ਹੋਵੇ ਕਿ ਉਹ ਬੇਰੁਜ਼ਗਾਰ ਹੈ, ਉਸ ਦੇ ਪਰਿਵਾਰ ਦੀ ਪ੍ਰਤੀ ਮਹੀਨਾ ਆਮਦਨ 1000 ਰੁਪਏ ਤੋਂ ਜ਼ਿਆਦਾ ਨਾ ਹੋਵੇ। ਮਤਲਬ ਕਿ ਬੇਰੁਜ਼ਗਾਰ ਵਿਅਕਤੀ ਦੇ ਪਰਿਵਾਰ ਦੀ ਰੋਜ਼ਾਨਾ ਦੀ ਆਮਦਨ 33 ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ। ਤਾਂ ਤੁਸੀਂ ਦੇਖੋ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਜੇਕਰ ਕਿਸੇ ਪਰਿਵਾਰ ਦੀ 1000 ਰੁਪਏ ਤੋਂ ਜਿਹੜੀ 1000 ਰੁਪਏ ਤੱਕ ਆਮਦਨ ਆ, ਤਾਂ ਉਸ ਨੌਜਵਾਨ ਨੂੰ, ਜਿਹੜਾ ਕਿਸੇ ਵੀ ਵਿਅਕਤੀ ਨੂੰ ਬੇਰੁਜ਼ਗਾਰੀ ਭੱਤਾ ਮਿਲ ਸਕਦਾ। ਸਰਕਾਰ ਦੇ ਰੁਜ਼ਗਾਰ ਦਫ਼ਤਰਾਂ ਦੇ ਵਿੱਚ ਉਹ 3 ਸਾਲ ਤੋਂ ਰਜਿਸਟਰ ਹੋਣਾ ਚਾਹੀਦਾ। ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਜੋ 3 ਸਾਲ ਤੋਂ ਰਜਿਸਟਰ ਹੋਵੇ, ਪਰਿਵਾਰ ਦੀ ਆਮਦਨ ਜਿਹੜੀ 1000 ਰੁਪਏ ਪ੍ਰਤੀ ਮਹੀਨਾ ਤੋਂ ਜ਼ਿਆਦਾ ਨਾ ਹੋਵੇ। ਜਿਸ ਪਰਿਵਾਰ ਦੀ ਆਮਦਨ 1000 ਰੁਪਏ ਪ੍ਰਤੀ ਮਹੀਨਾ ਹੋਵੇਗੀ, ਉਸ ਦਾ ਗੁਜ਼ਾਰਾ ਚੱਲ ਸਕਦਾ। ਕੀ 33 ਰੁਪਏ ਮਹੀਨੇ ਦੇ 33 ਰੁਪਏ ਇੱਕ ਦਿਨ ਦੇ ਨਾਲ ਸਾਰੇ ਪਰਿਵਾਰ ਜਿਹੜਾ ਰੱਜ ਕੇ ਪੇਟ ਭਰ ਕੇ ਦੋ ਟਾਈਮ ਦੀ ਰੋਟੀ ਖਾ ਸਕਦਾ? ਇਹ ਸਰਕਾਰ ਅੱਗੇ ਬਹੁਤ ਵੱਡਾ ਸਵਾਲ ਹੈ ਕਿ 1979, 11 ਜਨਵਰੀ 1979 ਨੂੰ ਕਾਨੂੰਨ ਬਣਿਆ, ਉਸ ਵਕਤ ਤੇ ਅੱਜ ਦੇ ਦੌਰ ਦੀ ਮਹਿੰਗਾਈ ਦਾ ਬਹੁਤ ਜ਼ਿਆਦਾ ਫਰਕ ਹੈ। ਇਹ ਅੜਿੱਕਾ ਕਿ ਕੋਈ ਵੀ ਬੇਰੁਜ਼ਗਾਰ ਬੇਕਾਰੀ ਭੱਤਾ ਲੈਣ ਦੇ ਯੋਗ ਨਹੀਂ ਹੈ। ਹਾਲਾਂਕਿ ਇਹ ਭੱਤਾ ਸਰਕਾਰ ਦੇ ਵੱਲੋਂ ਸਿਰਫ 3 ਸਾਲ ਦੇ ਲਈ ਦਿੱਤਾ ਜਾਂਦਾ। ਕੁਝ ਵੇਰਵਿਆਂ ਅਨੁਸਾਰ ਸਾਲ 2006 ਤੋਂ ਲੈ ਕੇ 2007 ਤੱਕ ਜਿਹੜਾ ਪੂਰਾ ਕਾਰਜਕਾਲ ਆ ਸਾਲ ਦਾ, ਸੂਬੇ ਭਰ ਦੇ ਵਿੱਚ 4803 ਬੇਰੁਜ਼ਗਾਰ ਬੇਕਾਰੀ ਭੱਤਾ ਜਿਹੜੇ ਲੈ ਰਹੇ ਸੀ। ਪਰ ਉਸ ਤੋਂ ਬਾਅਦ ਜਿਨ੍ਹਾਂ ਦੀ ਜਿਹੜੀ ਸਾਲ 2010 ਅਤੇ 11 ਦੇ ਵਿੱਚ ਗਿਣਤੀ 1808 ਰਹਿ ਗਈ, ਯਾਨੀ ਕਿ ਤੁਸੀਂ ਦੇਖੋ ਕਿ 2006 ਤੋਂ 7 ਤੋਂ ਬਾਅਦ 2010-11 ਦੇ ਵਿੱਚ, ਯਾਨੀ ਕਿ 4 ਕੁ ਸਾਲਾਂ ਦੇ ਵਿੱਚ ਗਿਣਤੀ 4803 ਤੋਂ 1808 ਤੇ ਆ ਗਈ। ਤੇ ਉਸ ਤੋਂ ਫਿਰ 3-4 ਸਾਲ ਬਾਅਦ ਸਾਲ 2013 ਤੋਂ 2014 ਦਾ ਸਾਰਾ ਕਾਰਜਕਾਲ ਆ, ਉਸ ਦੌਰਾਨ ਇਹ ਗਿਣਤੀ ਸਿਰਫ 309 ਤੇ ਆ ਗਈ। ਤੇ ਫਿਰ 2016-17 ਦੇ ਵਿੱਚ ਗਿਣਤੀ 134 ਦੀ ਰਹਿ ਗਈ। ਤੇ ਉਸ ਤੋਂ ਵੀ ਅਗਲੀ ਗੱਲ, ਬੇਰੁਜ਼ਗਾਰਾਂ ਦਾ ਅੰਕੜਾ ਲਗਾਤਾਰ ਘਟਦਾ ਗਿਆ ਤੇ ਸਾਲ 2019-20 ਦੇ ਵਿੱਚ ਸਿਰਫ 42 ਰਹਿ ਗਏ। ਸਾਲ 2022-23 ਦੇ ਵਿੱਚ ਬੇਕਾਰੀ ਭੱਤਾ ਲੈਣ ਵਾਲਿਆਂ ਦਾ ਅੰਕੜਾ ਨਿਲ ਹੋ ਗਿਆ। ਬੀਤੇ ਵਿੱਤੀ ਸਾਲ 2024-25 ਦੇ ਵਿੱਚ ਇਕਲੌਤਾ ਅੰਮ੍ਰਿਤਸਰ ਦਾ ਲਾਲ ਬਹਾਦਰ ਜਿਹੜਾ ਸ਼ਾਸਤਰੀ ਰਹਿ ਗਿਆ, ਜਿਸ ਨੂੰ ਸਰਕਾਰੀ ਖਜ਼ਾਨੇ ਦੇ ਵਿੱਚੋਂ 150 ਰੁਪਏ ਪ੍ਰਤੀ ਮਹੀਨੇ ਦਾ ਜਿਹੜਾ ਬੇਰੁਜ਼ਗਾਰ ਨੂੰ ਇੱਕ ਬੇਕਾਰੀ ਭੱਤਾ ਮਿਲਦਾ। ਤਾਂ ਤੁਸੀਂ ਦੇਖੋ ਕਿ ਜਿਸ ਨੂੰ 150 ਰੁਪਏ ਦਾ ਭੱਤਾ ਮਿਲਦਾ, ਉਹ ਮਹੀਨੇ ਦੇ ਵਿੱਚ ਉਸਦੇ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ? ਇਸ ਸਰਕਾਰ ਅੱਗੇ ਸਵਾਲ ਹੈ ਕਿ ਜਿਹੜਾ ਕੋਈ ਮਜ਼ਦੂਰੀ ਵੀ ਕਰਦਾ, ਕਿ ਉਸ ਦੀ ਵੀ ਜਿਹੜੀ ਘੱਟੋ ਘੱਟ ਜੋ ਮੌਜੂਦਾ ਹਾਲਾਤ ਨੇ ਪੰਜਾਬ ਦੇ 5-400 ਰੁਪਏ ਜਾਂ ਫਿਰ ਉਹ ਕਈ ਥਾਵਾਂ ਤੇ ਉਸ ਤੋਂ ਵੀ ਜ਼ਿਆਦਾ ਜਿਹੜੀ ਉਸ ਦੀ ਰੋਜ਼ਾਨਾ ਦੀ ਮਜ਼ਦੂਰੀ ਦਿਹਾੜੀ ਬਣਦੀ ਹੈ, ਤੇ ਜੇ ਕੋਈ ਬੇਕਾਰੀ ਕਿਸੇ ਨੂੰ ਭੱਤਾ ਮਿਲਦਾ ਤਾਂ 150 ਰੁਪਏ ਪ੍ਰਤੀ ਮਹੀਨਾ, ਜਾਣੀ ਕਿ ਤੁਸੀਂ ਦੇਖੋ ਕਿ ਕਿੰਨੇ ਜਿਹੜੇ ਪੈਸੇ ਨੇ ਕਿ ਜਿਹੜੇ 150 ਰੁਪਏ ਪ੍ਰਤੀ ਮਹੀਨਾ ਦੇ ਵਿੱਚ ਕਿਸ ਵਿਅਕਤੀ ਦਾ ਜਿਹੜਾ ਇੱਕ ਪਰਿਵਾਰ ਆ ਪੂਰਾ ਮਹੀਨਾ ਉਹਦਾ ਗੁਜ਼ਾਰਾ ਹੋ ਸਕਦਾ। ਨਿਯਮਾਂ ਦੇ ਅਨੁਸਾਰ ਇਹ ਵੀ ਆ ਕਿ ਜਿਹੜੇ ਮੈਟ੍ਰਿਕ ਜਾਂ ਫਿਰ ਅੰਡਰ ਗ੍ਰੈਜੂਏਟ ਬੇਰੁਜ਼ਗਾਰ ਨੇ ਉਹਨਾਂ ਨੂੰ 150 ਰੁਪਏ ਮਿਲਦਾ, ਜਾਂ ਫਿਰ ਜਿਹੜੇ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਬੇਰੁਜ਼ਗਾਰ ਨੇ ਉਹਨਾਂ ਨੂੰ 200 ਰੁਪਏ ਪ੍ਰਤੀ ਮਹੀਨਾ ਮਿਲਦਾ। ਯਾਨੀ ਕਿ ਜੇਕਰ ਕਿਸੇ ਨੇ ਗ੍ਰੈਜੂਏਸ਼ਨ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਦੀ ਡਿਗਰੀ ਕੀਤੀ ਆ ਤਾਂ ਉਸ ਨੂੰ 200 ਰੁਪਏ ਪ੍ਰਤੀ ਮਹੀਨਾ ਸਰਕਾਰ ਦੇ ਵੱਲੋਂ ਬੇਕਾਰੀ ਭੱਤਾ ਦਿੱਤਾ ਜਾਵੇਗਾ। ਤਾਂ ਸਵਾਲ ਸਰਕਾਰ ਅੱਗੇ ਇਹ ਆ ਕਿ ਉਹ ਨੌਜਵਾਨ ਜਿਸ ਨੇ ਪੋਸਟ ਗ੍ਰੈਜੂਏਸ਼ਨ ਤੱਕ ਦੀ ਡਿਗਰੀ ਕਰ ਲਈ ਤੇ ਉਸ ਨੂੰ ਤੁਸੀਂ 200 ਰੁਪਏ ਪ੍ਰਤੀ ਮਹੀਨਾ ਦਾ ਬੇਕਾਰੀ ਭੱਤਾ ਦੇ ਰਹੇ ਹੋ, ਤਾਂ ਉਸ ਦੀ ਜਿਹੜੀ ਜ਼ਿੰਦਗੀ ਦੇ ਨਾਲ ਕਿਸ ਤਰੀਕੇ ਦਾ ਇੱਕ ਤਰੀਕੇ ਨਾਲ ਖਿਲਵਾੜ ਹੋ ਰਿਹਾ, ਉਸ ਦੇ ਉੱਪਰ ਮਾਨਸਿਕ ਤੌਰ ਤੇ ਕਿਸ ਤਰੀਕੇ ਬੀਤੇਗੀ? ਕਿਉਂਕਿ ਜਿਸ ਨੇ ਇੰਨੀਆਂ ਡਿਗਰੀਆਂ ਕਰੀਆਂ, 200 ਰੁਪਏ ਪ੍ਰਤੀ ਮਹੀਨਾ, 200 ਰੁਪਏ ਜੇਕਰ ਤੁਸੀਂ ਪ੍ਰਤੀ ਦਿਨ ਦਾ ਵੀ ਦਿਓ ਨਾ, ਤਾਂ ਉਹ ਵੀ ਜਿਹੜਾ ਉਸਦੇ ਮਨ ਦੇ ਉੱਪਰ ਗਹਿਰੀ ਸੱਟ ਪਾਵੇਗਾ। ਪਰ ਤੁਸੀਂ ਤਾਂ ਜਿਹੜਾ ਇੱਕ ਮਹੀਨੇ ਦਾ ਦੇ ਰਹੇ ਹੋ। ਪੰਜਾਬ ਸਰਕਾਰ ਨੇ 1 ਜੁਲਾਈ 2005 ਨੂੰ ਜਿਹੜਾ ਅੰਗਹੀਣ ਬੇਰੁਜ਼ਗਾਰਾਂ ਦਾ ਭੱਤਾ ਅਲੱਗ-ਅਲੱਗ ਕੈਟਾਗਰੀ ਤਹਿਤ 225 ਰੁਪਏ ਤੋਂ ਲੈ ਕੇ 600 ਰੁਪਏ ਤੱਕ ਵਾਧਾ ਕੀਤਾ ਸੀ, ਜਦੋਂ ਕਿ ਅੰਗਹੀਣ ਵਿਅਕਤੀ ਪਹਿਲਾਂ ਹੀ ਸਰਕਾਰ ਤੋਂ ਬੇਕਾਰੀ ਭੱਤੇ ਨਾਲੋਂ ਜ਼ਿਆਦਾ ਪੈਨਸ਼ਨ ਲੈ ਰਹੇ ਹਨ। ਸੂਬੇ ਦੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਰੁਜ਼ਗਾਰ ਦਫ਼ਤਰ ਬਣੇ ਹੋਏ ਨੇ, ਜਦੋਂ ਕਿ ਕੈਪਟਨ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ 30 ਜੂਨ 2017 ਨੂੰ 20 ਟਾਊਨ ਰੁਜ਼ਗਾਰ ਦਫ਼ਤਰ ਬੰਦ ਕਰ ਦਿੱਤੇ ਸਨ। ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਾਅਵਾ ਕਿ 50,000 ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ, ਪਰ ਹਕੀਕਤ ਇਹ ਵੀ ਆ ਕਿ ਸੜਕਾਂ ਦੇ ਉੱਪਰ ਬੇਰੁਜ਼ਗਾਰ ਨੌਜਵਾਨ ਇਹ ਉੱਚੀ ਉੱਚੀ ਕੂਕ ਰਹੇ ਨੇ, ਸਰਕਾਰੀ ਦਫ਼ਤਰਾਂ ਦੇ ਬਾਹਰ ਕੂਕ ਰਹੇ ਨੇ, ਧਰਨੇ ਮੁਜ਼ਾਹਰੇ, ਕਦੇ ਮੁੱਖ ਮੰਤਰੀ ਦੇ ਘਰ ਦਾ ਰਿਹਾਇਸ਼ ਦਾ ਘਿਰਾਓ ਕਰ ਰਹੇ ਨੇ ਕਿ ਸਾਨੂੰ ਨੌਕਰੀ ਦਿੱਤੀ ਜਾਵੇ। ਪਰ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੀ ਇੱਕ ਵੱਖਰੀ ਤਸਵੀਰ ਇਸ ਵਕਤ ਉੱਭਰ ਰਹੀ ਹੈ। ਸੂਬੇ ਦੇ ਵਿੱਚ ਬੇਰੁਜ਼ਗਾਰ ਅਧਿਆਪਕਾਂ ਦਾ ਸਾਲ 1978 ਦੇ ਵਿੱਚ ਹੋਇਆ ਇੱਕ ਅੰਦੋਲਨ ਅੱਜ ਤੱਕ ਲੋਕਾਂ ਦੇ ਮਨਾਂ ਦੇ ਵਿੱਚੋਂ ਨਹੀਂ ਉਤਰਿਆ, ਜਿਸ ਦੇ ਵਿੱਚ ਬੇਰੁਜ਼ਗਾਰ ਅਧਿਆਪਕ ਸ਼ਹੀਦੀਆਂ ਤੱਕ ਪਾ ਗਏ ਸੀ। ਵੱਖ-ਵੱਖ ਵਰਿਆਂ ਦੌਰਾਨ ਇਹ ਅੰਦੋਲਨ ਜਾਰੀ ਰਹੇ। ਸਾਲ 2005 ਦੌਰਾਨ ਵੀ ਬੇਰੁਜ਼ਗਾਰ ਸਾਂਝਾ ਮੋਰਚਾ ਬਣਿਆ, ਜਿਸ ਦੇ ਵਿੱਚ ਪੰਜ ਕੈਟਾਗਰੀਆਂ ਦੇ ਬੇਰੁਜ਼ਗਾਰ ਅਧਿਆਪਕ ਸ਼ਾਮਲ ਹੋਏ। ਹੈਰਾਨੀ ਵਾਲੀ ਗੱਲ ਇਹ ਉਸ ਵਕਤ ਇਹ ਬਣ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਹੁਣ ਬੇਰੁਜ਼ਗਾਰ ਓਵਰਏਜ ਯੂਨੀਅਨ ਵੀ ਬਣ ਗਈ। ਯਾਨੀ ਕਿ ਤੁਸੀਂ ਦੇਖੋ ਕਿ ਪਹਿਲਾਂ ਤਾਂ ਬੇਰੁਜ਼ਗਾਰ ਯੂਨੀਅਨਾਂ ਬਣਦੀਆਂ ਨੇ, ਉਹ ਧਰਨੇ ਮੁਜ਼ਾਹਰੇ ਕਰਦੀਆਂ ਨੇ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ। ਉਹ ਯੂਨੀਅਨਾਂ ਇੰਨੇ ਲੰਬੇ ਸਾਲਾਂ ਤੱਕ ਪਹੁੰਚ ਗਈਆਂ ਕਿ ਹੁਣ ਉਹਨਾਂ ਨੇ ਇਹ ਬਣਾ ਲਿਆ ਕਿ ਬੇਰੁਜ਼ਗਾਰ ਓਵਰਏਜ ਯੂਨੀਅਨ, ਜਿਹੜੀ ਕਿ ਹੁਣ ਜਿਹੜਾ ਨੌਕਰੀ ਲੈਣ ਦੀ ਉਮਰ ਆ ਉਹਨਾਂ ਦੀ ਲੰਘ ਚੁੱਕੀ ਆ, ਓਵਰ ਏਜ ਹੋ ਚੁੱਕੇ ਨੇ। ਇਹ ਬੇਰੁਜ਼ਗਾਰ ਕਈ ਕਈ ਸਰਕਾਰਾਂ ਵੇਖ ਚੁੱਕੇ ਨੇ, ਪਰੰਤੂ ਇਹਨਾਂ ਨੂੰ ਸਿਵਾਏ ਲਾਰਿਆਂ ਤੋਂ, ਵਾਅਦਿਆਂ ਤੋਂ ਕੋਈ ਵੀ ਨੌਕਰੀ, ਕੋਈ ਵੀ ਕੰਮ ਨਹੀਂ ਮਿਲਿਆ। ਬੇਰੁਜ਼ਗਾਰ ਸਾਂਝੇ ਮੋਰਚੇ ਦਾ ਕਨਵੀਨਰ ਸੁਖਵਿੰਦਰ ਸਿੰਘ ਢਿੱਲਵਾਂ, ਜੋ ਕਿ ਖੁਦ 20 ਵਰਿਆਂ ਤੋਂ ਸੰਘਰਸ਼ ਦੇ ਰਾਹ ਦੇ ਉੱਪਰ ਚੱਲਿਆ, 46 ਵਰਿਆਂ ਦਾ ਹੋ ਚੁੱਕਿਆ, ਪਰੰਤੂ ਰੁਜ਼ਗਾਰ ਦਾ ਸੁਪਨਾ ਦੇਖਦਾ ਦੇਖਦਾ ਖੁਦ ਓਵਰ ਏਜ ਹੋ ਚੁੱਕਿਆ। ਇੱਥੋਂ ਤੱਕ ਕਿ ਬਹੁਤ ਵਾਰ ਰੁਜ਼ਗਾਰ ਮੰਗਣ ਦੇ ਬਦਲੇ ਉਸ ਨੂੰ ਲਾਠੀ ਚਾਰਜ ਝੱਲਣਾ ਪਿਆ, 4 ਤੋਂ 5 ਵਾਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਜਾਣਾ ਪਿਆ, ਪਰ ਕਿਸੇ ਵੀ ਤਰੀਕੇ ਦੀ ਇਸ ਵਕਤ ਉਸ ਨੂੰ ਜਿਹੜੀ ਨੌਕਰੀ ਨਹੀਂ ਮਿਲੀ। ਪਰ ਇੱਥੇ ਵੱਡਾ ਸਵਾਲ ਇਹ ਆ ਕਿ ਪੰਜਾਬ ਦੇ ਵਿੱਚ ਜਿੱਥੇ ਬਹੁਤ ਨੌਜਵਾਨ ਇਹ ਕੂਕ ਕੂਕ ਕੇ ਕਹਿ ਰਹੇ ਨੇ, ਧਰਨੇ ਮੁਜ਼ਾਹਰੇ ਲਾ ਰਹੇ ਨੇ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ, ਪਰ ਜਿੱਥੇ ਬੇਕਾਰੀ ਭੱਤਾ ਮਿਲਦਾ, ਬੇਰੁਜ਼ਗਾਰ ਨੇ ਜਿਹੜੇ, ਉਹ ਪੰਜਾਬ ਦੇ ਵਿੱਚ ਗਿਣਤੀ ਸਿਰਫ ਇੱਕ ਆ। 4803 ਤੋਂ ਗਿਣਤੀ ਜਿਹੜੀ ਇਹ ਤਕਰੀਬਨ 2006-7 ਤੋਂ ਲਗਾਤਾਰ ਪਿਛਲੇ 18-19 ਸਾਲਾਂ ਤੋਂ ਇੰਨੀ ਘਟ ਗਈ ਕਿ ਸਾਲ 2023 ਦੇ ਵਿੱਚ ਇਹ ਖਾਤਾ ਨਿਲ ਹੋ ਗਿਆ ਤੇ ਇਸ ਦੇ ਸਾਲ ਦੇ ਅੰਕੜੇ ਦੇ ਵਿੱਚ ਇੱਕ ਵਿਅਕਤੀ ਆਇਆ। ਕੀ ਸਿਰਫ ਇੱਕ ਵਿਅਕਤੀ ਪੰਜਾਬ ਦੇ ਵਿੱਚ ਬੇਰੁਜ਼ਗਾਰ ਹੈ? ਇਹ ਬਹੁਤ ਵੱਡਾ ਸਵਾਲ ਹੈ। ਦਰਅਸਲ ਜਿਹੜੇ ਅੰਕੜਿਆਂ ਦੇ ਨਾਲ ਉਹਨਾਂ ਨੂੰ ਮਾਪਿਆ ਜਾਂਦਾ, ਉਹਨਾਂ ਅੰਕੜਿਆਂ ਦੇ ਉੱਪਰ, ਉਹਨਾਂ ਨਿਯਮਾਂ ਦੇ ਉੱਪਰ ਹੀ ਬਹੁਤ ਵੱਡੇ ਸਵਾਲ ਨੇ ਕਿ 1978-79 ਦੇ ਜਿਹੜੇ ਬਣੇ ਕਾਨੂੰਨ ਨੇ, ਉਹਨਾਂ ਅਨੁਸਾਰ ਤਾਂ ਅੱਜ ਦਾ ਜਿਹੜਾ ਜੋ ਸਾਰਾ ਮਹਿੰਗਾਈ ਦਾ ਦੌਰ ਆ, ਉਹ ਆਪਸ ਦੇ ਵਿੱਚ ਮੈਚ ਹੀ ਨਹੀਂ ਕਰਦਾ, ਕਿਉਂਕਿ ਉਸ ਵਕਤ ਦੇ ਦੌਰ ਦੇ ਹਾਲਾਤ ਹੋਰ ਸੀ ਤੇ ਅੱਜ ਦੇ ਹੋਰ ਨੇ। ਉਸ ਵਕਤ ਜਿਹੜਾ ਕਿਸੇ ਸਬਜ਼ੀ ਦਾ ਰੇਟ ਜਾਂ ਕੋਈ ਹੋਰ ਜਿਹੜਾ ਕਿਸੇ ਚੀਜ਼ ਦਾ ਰੇਟ 10 ਰੁਪਏ ਸੀ ਤੇ ਅੱਜ ਉਹ 100 ਪਲੱਸ ਹੋਇਆ ਪਿਆ। ਬਹੁਤ ਸਵਾਲ ਨੇ ਕਿ ਉਸ ਵਕਤ ਦੀ ਮਹਿੰਗਾਈ ਦੇ ਦੌਰ ਦੇ ਨਾਲ ਅੱਜ ਦੇ ਦੌਰ ਦੇ ਵਿੱਚ ਬੇਰੁਜ਼ਗਾਰਾਂ ਨੂੰ ਮਾਪਿਆ ਜਾ ਰਿਹਾ। ਪੰਜਾਬ ਸਰਕਾਰ ਦੇ ਪੋਰਟਲ ਦੇ ਅਨੁਸਾਰ 22.12 ਲੱਖ ਨੌਜਵਾਨ ਨੌਕਰੀ ਲੈਣ ਦੀ ਕਤਾਰ ਦੇ ਵਿੱਚ ਨੇ। ਬੇਰੁਜ਼ਗਾਰ ਨੌਜਵਾਨ ਪਿਛਲੇ 20 ਵਰਿਆਂ ਤੋਂ ਹਰ ਮੁੱਖ ਮੰਤਰੀ ਦੇ ਘਰ ਦੇ ਅੱਗੇ ਪ੍ਰਦਰਸ਼ਨ ਕਰ ਚੁੱਕੇ ਨੇ, ਵੱਖ-ਵੱਖ ਯੂਨੀਅਨ ਨਾਲ ਵੱਖ-ਵੱਖ ਆਪਣੇ ਤੌਰ ਤੇ ਮੀਟਿੰਗਾਂ ਕਰ ਚੁੱਕੇ ਨੇ, ਪਰੰਤੂ ਕਿਸੇ ਦੇ ਵੀ ਘਰੋਂ ਉਹਨਾਂ ਨੂੰ ਖੈਰ ਪੰਦੀ ਨਜ਼ਰ ਨਹੀਂ ਆਈ। ਨੌਕਰੀ ਤਾਂ ਦੂਰ ਦੀ ਗੱਲ, ਇਹਨਾਂ ਨੌਜਵਾਨਾਂ ਨੂੰ ਬੇਕਾਰੀ ਭੱਤਾ ਵੀ ਜਿਹੜਾ ਇਸ ਵਕਤ ਨਸੀਬ ਨਹੀਂ ਹੋ ਰਿਹਾ। ਤੇ ਅੱਜ ਦੀ ਇਸ ਮੀਡੀਆ ਅਦਾਰੇ ਦੀ ਜਿਹੜੀ ਇੱਕ ਰਿਪੋਰਟ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਨੇ। ਹਾਲਾਂਕਿ ਇਸ ਦੇ ਵਿੱਚ ਸਰਕਾਰੀ ਅੰਕੜੇ ਵੀ ਸਾਹਮਣੇ ਆਏ ਨੇ। ਹਾਲਾਂਕਿ ਸਰਕਾਰਾਂ ਅੱਗੇ ਸਵਾਲ ਇਹ ਖੜਾ ਹੋ ਗਿਆ ਕਿ ਜਿੱਥੇ ਕਿਹਾ ਜਾਂਦਾ ਕਿ ਨੌਕਰੀਆਂ ਨਹੀਂ ਮਿਲ ਰਹੀਆਂ ਨੌਜਵਾਨਾਂ ਨੂੰ, ਤਾਂ ਬੇਕਾਰੀ ਭੱਤਾ ਵੀ ਨਹੀਂ ਮਿਲ ਰਿਹਾ। ਪੂਰੇ ਪੰਜਾਬ ਦੇ ਵਿੱਚ ਕੀ ਸਿਰਫ ਇੱਕ ਨੌਜਵਾਨ ਬੇਰੁਜ਼ਗਾਰ ਆ ਕਿ ਜਿਸ ਨੂੰ ਬੇਕਾਰੀ ਭੱਤਾ ਮਿਲਦਾ? ਸਰਕਾਰ ਦੇ ਅੱਗੇ ਬਹੁਤ ਵੱਡੇ ਸਵਾਲ ਨੇ। ਇਹ ਅੰਕੜੇ ਬਹੁਤ ਸਰਕਾਰ ਦੇ ਨੁਮਾਇੰਦਿਆਂ ਨੂੰ ਜਾਂ ਫਿਰ ਜਿਹੜੇ 27 ਦੇ ਵਿੱਚ ਆਉਣ ਬਾਰੇ ਸੋਚ ਰਹੇ ਨੇ, ਉਹਨਾਂ ਅੱਗੇ ਸਵਾਲ ਕਰਦੇ ਨੇ। ਤਾਂ ਜੇਕਰ ਇਹ ਸਾਰੀ ਪੇਸ਼ਕਸ਼ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।